Mankirat Aulakh ਕਹਿੰਦਾ ਵੀ ਜੇਲ੍ਹਾਂ ਵਿੱਚੋਂ ਫੋਨ ਆਉਣਗੇ, ਪਿੰਡ ਪਿਆ ਸਾਰਾ ਗੈਂਗਲੈਂਡ ਬਣਿਆ, ਤੇ ਦਿਲਪ੍ਰੀਤ ਢਿੱਲੋਂ ਕਹਿੰਦਾ ਮੇਰੇ ਵਿੱਚ ਬੋਲੇ ਬਿੱਲੋ ਬੱਤੀ ਬੋਰ ਦਾ। ਇਹਨਾਂ ਦੇ ਇਹ ਹਥਿਆਰਾਂ ਤੇ ਬਦਮਾਸ਼ੀ ਵਾਲੇ ਗਾਣਿਆਂ ਦਾ ਜਵਾਬ ਸਾਡੇ ਇੰਡੀਅਨ ਆਰਮੀ ਦੇ ਪੰਜਾਬੀ ਫੌਜੀ ਵੀਰਾਂ ਨੇ ਦਿੱਤਾ ਆਪਣੇ ਇੱਕ ਗਾਣੇ ਰਾਹੀਂ, ਜੋ ਕਿ ਮੈਂ ਤੁਹਾਨੂੰ ਹੁਣ ਦਿਖਾਉਣ ਲੱਗਿਆ। ਸਾਡੇ ਫੌਜੀ ਵੀਰਾਂ ਨੇ ਕੱਲੀ ਕੱਲੀ ਆਪਣੀ ਗੱਲ ਖੋਲ੍ਹ ਕੇ ਰੱਖੀ ਆ ਗਾਣੇ ਦੇ ਵਿੱਚ ਕਿ ਕਿਵੇਂ ਅਸੀਂ ਕਿਹੜੀਆਂ ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਕਰਦੇ ਹਾਂ ਡਿਊਟੀ ਦੌਰਾਨ ਤੇ ਕਿੰਨੇ ਕਿੰਨੇ ਖਤਰਨਾਕ ਜਗ੍ਹਾ ਤੇ ਰਹਿੰਦੇ ਹਾਂ ਤੇ ਕਿਹੋ ਜਿਹੇ ਖਤਰਨਾਕ ਦੁਸ਼ਮਣਾਂ ਨਾਲ ਲੜਦੇ ਹਾਂ। ਪਰ ਸਾਡੇ ਪੰਜਾਬੀ ਸਿੰਗਰ ਜਿਹੜੇ ਗਾਣਿਆਂ ਦੇ ਵਿੱਚ ਬਹੁਤ ਬਹੁਤ ਵੱਡੇ ਬਦਮਾਸ਼ ਬਣਦੇ ਨੇ, ਜਦੋਂ ਕੋਈ ਦੇਸ਼ ਦੇ ਉੱਪਰ ਔਕੜ ਆਉਂਦੀ ਆ ਤਾਂ ਇਹ ਬਿਆਨ ਵੀ ਨਹੀਂ ਦਿੰਦੇ, ਇੱਕ ਅੱਗੇ ਆਉਣਾ ਤਾਂ ਚਲੋ ਦੂਰ ਦੀ ਗੱਲ ਆ, ਸਾਨੂੰ ਪਤਾ ਹੀ ਆ। ਇਹ ਵੀਡੀਓ ਦੇਖੋ ਤੇ ਆਪਣੇ ਵਿਚਾਰ ਜ਼ਰੂਰ ਦਿਓ।
ਕਹਿੰਦੇ ਬੜੇ ਮਹਿਕਮੇ ਆ ਦੁਨੀਆ ਤੇ ਸਿਰ ਕੱਢਵੇਂ ਗੱਲ ਕਰਨ ਲੱਗਿਆ ਆਰਮੀ ਦੀ।
ਇੱਧਰ ਨੂੰ ਕਰ, ਖਸਮ ਨਹੀਂ ਆਉਂਦਾ ਵਿੱਚ, ਥੱਲੇ ਕਰ, ਪਰ ਪਿੱਛੇ ਲੜ
ਹੋ ਜਦੋਂ ਵਿਹੜੇ ਚ ਵਿਦੇਸੀ ਘੁੰਮਦਾ ਕੋਈ ਪੁੱਛ ਨਾ ਉਹਦੀ ਮੁਰਗੀ ਫਾਰਮੀ ਦੀ। ਹੋਵੇਂਗੇ ਟੇਢੇ ਤੇ ਟੈਟੂ ਵਾਲੇ ਨਹੀਂ ਸਾਡੇ ਚੱਲਦੇ, ਸਾਡੇ ਤਾਂ ਉਹ ਚੱਲਦੇ ਜਿਨ੍ਹਾਂ ਦੇ ਪੱਟਾਂ 'ਚ ਦਮ ਹੁੰਦਾ। ਦੋ ਦਿਨ ਨਹੀਂ ਕੱਢ ਕੱਢ ਸਕਦੇ ਜਿਨ੍ਹਾਂ ਦਾ ਬਾਹਲੇ ਚਿੱਟਾ ਚੰਮ ਹੁੰਦਾ।
ਆ ਤੇਰਾ
ਕਹਿੰਦੇ ਕੁੜਤੇ ਪਜਾਮੇ ਦੇ ਕੱਪੜੇ ਵੀ ਲੱਦ ਨੇ ਭਾਜਰੇ, ਸਾਡੀ ਵਰਦੀ ਨਾਲ ਜਵਾਕ ਤੁਲ ਜਾਂਦਾ। ਵੀਹ ਬਾਈ ਕਿਲੋ ਹੋ ਜਾਂਦਾ ਵਜਨ ਜੈਕਟਾਂ ਜੂਟਾਂ ਪਾ ਕੇ ਬੰਦਾ ਤਾਂ ਵੀ ਨੇਰੀ ਬਣ ਝੁੱਲ ਜਾਂਦਾ। ਕਿ ਸਾਡੀ ਮੌਤ ਨੂੰ ਵੀ ਆਉਂਦੇ ਨੇ ਰਾਹ ਬੜੇ, ਸਾਡੀ ਮੌਤ ਨੂੰ ਵੀ ਆਉਂਦੇ ਨੇ ਰਾਹ ਬੜੇ, ਭਾਵੇਂ ਹਾਈ ਐਲਟੀ ਚ ਤੇ ਭਾਵੇਂ ਥੱਲੇ ਆ, ਦੋ ਹੀ ਗੱਲਾਂ ਹੁੰਦੀਆਂ ਸਾਡੇ ਬੁੱਲਾਂ ਤੇ, ਡਿਊਟੀ ਤੋਂ ਆਏ ਤੇ ਡਿਊਟੀ ਤੇ ਚੱਲੇ ਆ।
ਤੇ ਚੱਲੇ ਆ, ਤੇ ਚੱਲੇ ਆ।
ਆਹ ਮਬਲਾ ਮੁਬਲਾ ਚ ਨਹੀਂ ਸਾਡੇ ਤੋਂ ਫੋਟੋਆਂ ਖਿੱਚ ਹੁੰਦੀਆਂ ਜੋ ਅੱਜ ਕੱਲ੍ਹ ਦੀਆਂ ਮੰਡੀਰਾਂ ਪਾਉਂਦੀਆਂ ਨੇ। ਕਹਿੰਦੇ ਪੰਜ ਸੱਤ ਮਾਰ ਕੇ ਤੁਰ ਗਿਆ ਸ਼ੇਰ ਬੱਗਾ, ਅਖਬਾਰਾਂ 'ਚ ਹੀ ਸਾਡਿਆਂ ਤੇ ਆਉਂਦੀਆਂ ਨੇ। ਆਈ ਸੀ ਸੀ ਹੁਣ ਮੁਬਾਰਕ ਤੁਹਾਨੂੰ, ਆਈ ਸੀ ਸੀ ਵੀ ਹੁਣ ਮੁਬਾਰਕ ਤੁਹਾਨੂੰ, ਮਾਈਨਸ ਚਾਲੀ ਡਿਗਰੀ ਦੇਖੇ ਨੇ, ਸੋਹ ਨਹੀਂ ਰੱਖਿਆ ਸਾਨੂੰ ਗੌਰਮੈਂਟ ਨੇ, ਮਹੀਨੇ ਜੇਠ ਦੇ ਰਾਜਸਥਾਨ 'ਚ ਸੇਕੇ ਨੇ। ਕਿ ਪੈਂਟਾਂ ਲਾਹ ਕੇ ਕੱਛਾਂ 'ਚ ਸੌਣ ਵਾਲੇ ਸਾਨੂੰ ਸਾਡੀਆਂ ਤਨਖਾਹਾਂ ਗਿਣਾਉਂਦੇ ਨੇ। ਉਹ ਖੱਫਣ ਵੇਚ ਕੇ ਖਾ ਗਏ ਜੋ ਦੇਸ਼ ਚਲਾਉਂਦੇ, ਸਾਡੀਆਂ ਸਹੂਲਤਾਂ ਤੁਹਾਨੂੰ ਖੋਹਾਂ ਪਾਉਂਦੀਆਂ ਨੇ। ਲੱਤਾਂ ਬਾਹਾਂ ਤੋਂ ਬਗੈਰ ਲਾਸ਼ਾਂ ਵੀ ਤਾਂ ਸਾਡੀਆਂ ਆਉਂਦੀਆਂ ਨੇ। ਕਿ ਅੱਧਾ ਅੱਧਾ ਕਿਲੋ ਪਿੱਤਲ ਨਿਕਲਦਾ ਛਾਤੀਆਂ ਜੋ ਦੇਸ਼ ਦੀ ਖਾਤਰ ਮਰਦੇ ਨੇ। ਆ ਕੁੱਲੂ ਮਨਾਲੀ ਵਾਲੀ ਬਰਫ਼ ਬੜਿਆਂ ਨੂੰ ਚੰਗੀ ਲੱਗਦੀ ਆ, ਪਰ ਗਲੇਸ਼ੀਅਰ ਵਾਲੀ ਤਾਂ ਵਿਰਲੇ ਖੜਦੇ ਨੇ। ਯੂ ਟਰਨ ਨਹੀਂ ਕਿਸੇ ਤੋਂ ਲੈ ਹੁੰਦਾ, ਯੂ ਟਰਨ ਨਹੀਂ ਕਿਸੇ ਤੋਂ ਲੈ ਹੁੰਦਾ, ਅਸੀਂ ਆ ਰਾਹਾਂ ਤੇ ਤੁਰਦੇ ਨੇ। ਜਾਂ ਤਾਂ ਤਬੂਤ 'ਚ ਪਾ ਦਿੰਦੇ ਨੇ ਜਾਂ ਤਬੂਤ 'ਚ ਪੈ ਕੇ ਮੁੜਦੇ ਨੇ। ਕਹਿੰਦੇ ਦੋ ਮੌਤ ਦੇ ਨਾਂ ਨੇ ਹਾਈ ਅਲਟੀ 'ਚ, ਦੋ ਮੌਤ ਦੇ ਨਾਂ ਨੇ ਹਾਈ ਅਲਟੀ 'ਚ, ਕਰਵਾਂਸ ਤੇ ਅਵਲਾਂਚ। ਕਹਿੰਦੇ ਜਦੋਂ ਕਰਵਾਂਸ ਪਾੜਦਾ ਤੇ ਬੰਦਾ ਢਾਈ ਸੌ ਫੁੱਟ ਡੂੰਘਾ ਚਲਾ ਜਾਂਦਾ, ਤੇ ਜਦੋਂ ਅਵਲਾਂਚ ਆਉਂਦਾ ਬਰਫ਼ ਦਾ ਤੂਫਾਨ ਤੇ ਸਾਰਾ ਕੁਝ ਧੱਕ ਕੇ ਲੈ ਜਾਂਦਾ, ਫਿਰ ਲਾਸ਼ ਪੰਦਰਾਂ ਦਿਨਾਂ ਤੋਂ ਪਹਿਲਾਂ ਨਾ ਇੱਥੇ ਆਉਂਦੀ ਏ। ਕਿ ਉੱਥੇ ਪੈਸੇ ਮੈਟਰ ਨਹੀਂ ਕਰਦੇ, ਉੱਥੇ ਪੈਸੇ ਮੈਟਰ ਨਹੀਂ ਕਰਦੇ, ਕਿ ਅਣਖ ਪਕਾਉਣੀ ਪੈਂਦੀ ਆ, ਮੌਤ ਸਲੀਪਿੰਗ ਬੈਗ ਦੇ ਵਿੱਚ ਨਾਲ ਹੀ ਸੌਣੀ ਪੈਂਦੀ ਆ। ਕਿ ਇੱਕ ਗੱਲ ਯਾਦ ਰੱਖਿਓ ਦੋਸਤੋ, ਜੇ ਕਿਧਰੇ ਚਾਈਨਾ ਦਾ ਬਾਰਡਰ ਖੋਲ੍ਹਿਆ ਤਾਂ ਆਪਣੇ ਵਾਲੇ ਸ਼ੁੱਕਣਗੇ, ਆਰਮੀ ਵਾਲੇ ਸ਼ੁੱਕਣਗੇ। ਕਹਿੰਦੇ ਬੱਤੀ ਬੋਰ ਬਾਰਾਂ ਬੋਰ ਆ ਜੇਲ੍ਹਾਂ 'ਚੋਂ ਫੋਨ ਆ ਗੈਂਗਲੈਂਡ, ਇਹਦਾ ਸਾਲੇ ਮੇਰੇ ਤੰਬੂਆਂ 'ਚ ਹੀ ਮੂਤਣਗੇ। ਕਹਿੰਦੇ ਲੈਂਦੇ ਨਾਲ ਲਾਇਸੈਂਸ ਡੱਬ ਚੜਾਉਣ ਨੂੰ, ਦਿੰਦੀ ਸਰਕਾਰ ਆਪ ਮੁੱਗ ਪਾਉਣ ਨੂੰ। ਲੈਂਦੇ ਨਾਲ ਲਾਇਸੈਂਸ ਡੱਬ ਚੜਾਉਣ ਨੂੰ, ਦਿੰਦੀ ਸਰਕਾਰ ਆਪ ਮੁੱਗ ਪਾਉਣ ਨੂੰ। ਹੋ ਰਾਸ਼ੀ ਵੇਖ ਘਰੋਂ ਜੋ ਮੰਡੀਰ ਚੱਲਦੀ, ਉਹਨਾਂ ਨਾਲ ਸਾਡੀ ਨਹੀਂ ਉਹ ਦਾਲ ਗਲਦੀ। ਹੋ ਬਿਸਲੇਰੀ ਪੀ ਕੇ ਮਾਰਦੇ ਨੇ ਬੜਕਾਂ, ਜਿੰਨਾ ਪਾਣੀ ਪੀ ਕੇ ਮਾਰਦੇ ਨੇ ਬੜਕਾਂ, ਉਹਨਾਂ ਮੁੜਕਾ ਨਿਚੋੜ ਦਿੰਦੇ ਯਾਰ ਤਨ ਚੋਂ। ਹੋ ਐਲ ਜੀ ਦੇ ਰੌਂਦ ਮਸ਼ਹੂਰ ਕਰਤੇ, ਕਦੇ ਨਿਕਲਦਾ ਵੇਖਿਆ ਨਾ ਸਾਡੀ ਗੰਨ ਚੋਂ। ਹੋ ਐਲ ਜੀ ਦੇ ਰੌਂਦ ਮਸ਼ਹੂਰ ਕਰਤੇ, ਕਦੇ ਨਿਕਲਦਾ ਵੇਖਿਆ ਨਾ ਸਾਡੀ ਗੰਨ ਚੋਂ। ਚੱਲਦਾ ਮੋਗੇ ਵਾਲਾ।
ਹੁਣ ਤੁਸੀਂ ਹੀ ਦੱਸੋ ਦੋਸਤੋ, ਸਾਡੇ ਅਸਲੀ ਹੀਰੋ ਕੌਣ ਹੋਣੇ ਚਾਹੀਦੇ ਹਨ, ਇਹ ਫੌਜੀ ਭਰਾ ਜਾਂ ਫਿਰ ਇਹ ਗਾਣਿਆਂ ਵਾਲੇ ਹਥਿਆਰਾਂ ਵਾਲੇ ਬਦਮਾਸ਼? ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਸ਼ੇਅਰ ਵੀ ਕਰ ਦਿਓ। ਮਿਲਦਾ ਹਾਂ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।